Welcome back ਇੱਕ ਹੋਰ ਨਵੇਂ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਵਲੌਗ ਕਾਫੀ ਟਾਈਮ ਬਾਅਦ ਆ ਰਿਹਾ। I think 3, 3.5 ਮਹੀਨੇ ਹੋ ਗਏ ਸੀ ਜਦੋਂ ਮੈਂ ਲਾਸਟ ਵਲੌਗ ਪਾਇਆ ਸੀ ਮੇਰੀ ਜੋਬ ਰਿਗਾਰਡਿੰਗ। ਉਸ ਟਾਈਮ ਮੈਂ ਬੈਕਸ ਮਾਰਸ਼ ਰਿਹਾ ਕਰਦਾ। ਤੇ ਇੱਦਾਂ ਦਾ ਰੂਮ ਹੈ ਕੁਛ। ਅੱਜ ਮੈਂ ਸੋਚਿਆ ਕਿਸੇ ਫਰੈਂਡ ਨਾਲ ਜਾਣਾ ਸੀ ਮੈਂ ਟਰੱਕ 'ਤੇ ਗੇੜੇ 'ਤੇ, ਕਿ ਕਿਉਂ ਨਾ ਮਤਲਬ ਟਰੱਕਿੰਗ ਲਾਈਨ 'ਤੇ ਵੀ ਇੱਕ ਵਲੋਗ ਬਣਾਇਆ ਜਾਵੇ ਤੇ ਬਹਾਨੇ ਨਾਲ ਵਲੋਗ ਵੀ ਬਣ ਜੂਗਾ, ਨਾਲੇ ਨੌਲੇਜ ਵੀ ਮਿਲ ਜੂਗੀ ਉਹ ਲਾਈਨ ਬਾਰੇ। ਤੇ ਜਸਟ ਹੁਣੀ ਸੁੱਤਾ ਉੱਠਿਆ ਸੀ ਮੈਂ, ਸੁੱਤਾ ਉੱਠਣ ਸਾਰ ਹੀ ਕੈਮਰਾ ਫੜਿਆ, ਸੋਚਿਆ ਅੱਜ Blogging ਕਰਦੇ ਹਾਂ। ਤੇ ਅੱਜ ਤੁਹਾਨੂੰ ਦਿਖਾਵਾਂਗੇ Australia ਦੀ ਟਰੱਕਿੰਗ ਲਾਈਫ, ਮਤਲਬ ਟਰੱਕਿੰਗ ਲਾਈਫ ਤਾਂ ਕੀ, ਕਿ ਕਿੱਦਾਂ ਦੇ ਮਤਲਬ ਲੋਡ ਮਿਲਦੇ ਆ ਤੇ ਕੀ ਕੀ ਹੁੰਦਾ, ਉਹਨਾਂ ਦੀ ਡਿਊਟੀਜ਼ ਕੀ ਹੁੰਦੀਆਂ ਨੇ, ਕੀ ਕੀ ਕਰਨਾ ਪੈਂਦਾ ਇੱਕ ਡਰਾਈਵਰ ਨੂੰ Australia ਵਿੱਚ, Pay ਰੇਟ ਵਗੈਰਾ ਦਾ ਕੀ ਸੀਨ ਹੈ ਇਹਨਾਂ ਦਾ, ਤੇ ਕੰਮ ਕਿੱਦਾਂ ਦਾ ਹੁੰਦਾ, ਟਰੱਕ ਕਿੱਦਾਂ ਦੇ ਹੁੰਦੇ ਆ, ਕਿਹੜਾ ਟਰੱਕ ਹੁੰਦਾ BXX। ਸੋ ਫਿਲਹਾਲ ਤਾਂ ਇੱਦਾਂ ਦੀ ਕੁਛ ਹਾਲਤ ਹੋ ਰਹੀ ਆ, ਕਿਉਂਕਿ ਰਾਤ ਸੋਇਆ ਸੀ ਮੈਂ 1-1:30 ਵਜੇ। ਕੱਲ੍ਹ ਜੋਬ ਸੀ ਮੇਰੀ ਕੱਲ੍ਹ ਵੀ, ਤੇ ਅੱਜ ਡੇ ਆਫ ਸੀ ਮੇਰਾ, ਤਾਂ ਹੀ ਸੋਚਿਆ ਮੈਂ ਕਿ ਅੱਜ ਦੋਸਤ ਨਾਲ ਚੱਲ ਕੇ ਆਵਾਂ। ਤੇ ਇਹ ਮਤਲਬ ਇੱਦਾਂ ਦਾ ਕੁਛ ਘਰ ਹੈ ਜਿੱਥੇ ਮੈਂ ਹੁਣ ਰਹਿਣ ਲੱਗਾ। ਤੇ ਵੈਦਰ ਯਾਰ ਇੱਥੇ ਵੀ ਬੜਾ ਬੇਕਾਰ ਚੱਲ ਰਿਹਾ। ਪਹਿਲਾਂ ਥੰਡਰਸਟੋਰਮ ਵਗੈਰਾ ਸੀ ਤੇ ਹੁਣ ਆਪਣਾ ਕੱਲ੍ਹ ਦੀ ਬਾਰਿਸ਼ ਹੋ ਰਹੀ ਸੀ। ਆਹ ਇੱਦਾਂ ਦਾ ਲਿਵਿੰਗ ਏਰੀਆ ਤੇ ਕਿਚਨ ਵਗੈਰਾ। ਉਹ ਵੇਖੋ ਬਾਹਰ ਦਾ ਵਿਊ। ਹਜੇ ਵੀ ਹਵਾ ਕਾਫੀ ਤੇਜ਼ ਚੱਲ ਰਹੀ ਹੈ ਤੇ ਰਾਤ ਤਾਂ ਕਾਫੀ ਤੇਜ਼ ਬਾਰਿਸ਼ ਹੋ ਰਹੀ ਸੀ ਜਿਸ ਟਾਈਮ ਮੈਂ ਸੌਣ ਗਿਆ। ਤੇ ਹਾਲੇ ਮੇਰੀ ਵੀ ਪ੍ਰੋਪਰ ਅੱਖਾਂ ਨਹੀਂ ਖੁੱਲੀਆਂ, ਤੁਹਾਨੂੰ ਦਿਖ ਵੀ ਰਿਹਾ ਹੋਊਗਾ ਕਿਉਂਕਿ ਥੋੜ੍ਹੀ ਬਹੁਤ ਨੀਂਦ ਚੜ੍ਹੀ ਹੋਈ ਆ। ਚੈੱਕ ਕਰੋ ਵਿਊ। ਬੈਕਸ ਮਾਰਸ਼ ਦੇ ਜੰਗਲਾਂ ਤੋਂ ਨਿਕਲ ਕੇ ਹੁਣ ਆਪਾਂ ਆ ਗਏ ਸੀ ਟਾਰਨੇਟ, ਜਿਹਨੂੰ ਮਤਲਬ ਫੇਮਸ ਹੈ ਪੂਰੇ Australia ਜਾਂ Melbourne 'ਚ ਪੰਜਾਬੀਆਂ ਲਈ, ਕਿਉਂਕਿ ਮਿੰਨੀ ਪੰਜਾਬ, ਪੰਜਾਬੀ, ਹਰਿਆਣਵੀ, ਗੁਜਰਾਤੀ ਸਾਰੇ ਹੀ ਰਹਿੰਦੇ ਨੇ, ਆਪਣੇ ਇੰਡੀਅਨ ਕਮਿਊਨਿਟੀ ਜਿਹੜੀ ਵੀ। ਹੁਣ ਬਾਹਲੀ ਭਕਾਈ ਨਾ ਮਾਰ ਕੇ ਤੇ ਟਾਈਮ ਵੇਸਟ ਨਾ ਕਰਦੇ ਹੋਏ ਮੈਂ ਲੈਣਾ ਸ਼ਾਵਰ ਤੇ ਹੁੰਨਾ ਫਰੈਸ਼, ਕਿਉਂਕਿ 7:30 ਦਾ ਟਾਈਮ ਦਿੱਤਾ ਸੀ। ਬਾਅਦ ਮਿਲਦੇ ਹਾਂ, ਨਾਲੇ ਚੰਗੀ ਤਰ੍ਹਾਂ ਅੱਖਾਂ ਉੱਖਾਂ ਖੁੱਲ੍ਹ ਜਾਣਗੀਆਂ ਤੇ ਨਾਲੇ ਮੈਂ ਵੀ ਫਰੈਸ਼ ਹੋ ਜਾਊਂਗਾ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਅੱਗੇ ਦੀ ਜਰਨੀ, ਕਿੱਥੋਂ ਮੈਨੂੰ ਪਿਕ ਕਰਨ ਆਉਣਗੇ ਜਾਂ ਮੈਨੂੰ ਖੁਦ ਨੂੰ ਜਾਣਾ ਪਊਗਾ। ਸੋ ਮਿਲਦੇ ਹਾਂ ਫਰੈਸ਼ ਹੋਣ ਤੋਂ ਬਾਅਦ।
ਤੇ ਆ ਗਈ ਆਪਣੀ ਡੈਸਟੀਨੇਸ਼ਨ, ਜਿੱਥੋਂ ਹੁਣ ਹੋ ਕੇ ਫਟਾਫਟ ਤਿਆਰ ਨਿਕਲਦੇ ਹਾਂ ਤੇ ਮਿਲਦੇ ਹਾਂ ਛੇਤੀ ਤੋਂ ਛੇਤੀ। And finally we are ready now. ਤੇ ਇਹ ਅੱਜ ਦੀ ਡਰੈਸ ਆਪਣੀ। ਤੇ ਹੁਣ ਫਟਾਫਟ ਚੱਲਦੇ ਹਾਂ, ਪਿੱਛੇ ਇਗਨੋਰ ਕਰਿਓ ਯਾਰ, ਮੁੰਡੇ ਦਾ ਰੂਮ ਹੈ, ਇੰਨਾ ਕੁ ਸਮਾਨ ਤਾਂ ਚੱਲੂਗਾ ਖਿੰਡਿਆ ਪਿੰਡਿਆ। ਕਦੇ ਸਾਡੇ ਕੁੜਤੇ ਨੂੰ ਹੁੰਦੀਆਂ ਸੀ ਟਾਕੀਆਂ, ਜੇ ਅੱਜ ਵੀ ਬੈਲ ਵੀ ਪਾ ਲਿਆ ਤਾਂ ਫੇਰ ਕੀ। ਉਹ ਤਾਂ ਚਲੋ ਬਾਈ ਦੀ ਸਟਰਗਲ, ਆਪਾਂ ਇੰਨੀ ਸਟਰਗਲ ਨਹੀਂ ਕਰੀ। ਤੇ ਹੁਣ ਫਟਾਫਟ ਚੱਲਦੇ ਹਾਂ ਸ਼ੂਜ਼ ਵਗੈਰਾ ਚੱਕ ਕੇ, ਕਿਉਂਕਿ ਉਹ ਆਲਰੇਡੀ ਬਾਹਰ ਪਹੁੰਚ ਚੁੱਕਿਆ ਮੇਰੇ ਘਰ ਦੇ, ਤੇ ਮੈਂ ਲੇਟ ਹੋ ਗਿਆ ਨਹਾਉਣ ਕਰਕੇ। ਤੇ ਹੁਣ ਚੱਲਦੇ ਹਾਂ ਫਟਾਫਟ। ਕਮਰੇ ਦੀ ਲਾਈਟ ਕਰੋ ਆਫ। ਤੇ ਸ਼ੂਜ਼ ਯਾਰ ਉਹ ਵਾਲੇ ਛੱਡਤੇ, ਇਹ ਆਪਣੇ ਫੇਵਰੇਟ ਇਹ ਪਾਉਂਦੇ ਆ, ਨਿਊ ਬੈਲੈਂਸ। ਤੇ ਆਹ ਬਾਹਰ ਦਾ ਸੀਨ ਆ, ਉਹ ਖੜੇ ਹੋ ਬਾਈ। ਨਹਾ ਕੇ ਆਏ ਹੋ ਫਿਰ?
ਨਾ ਭਰਾਵਾ।
ਜਲਦੀ ਨਾਲ ਉੱਠ ਕੇ ਨਹਾਇਆ ਪਹਿਲਾਂ, ਅੱਖਾਂ ਨਹੀਂ ਖੁੱਲ੍ਹਦੀਆਂ ਸੀਗੀਆਂ। ਤੇ ਹੁਣ ਪਹੁੰਚੇ ਸੀ 7-Eleven pump ਤੇ ਕੌਫੀ ਲੈਣ। ਉਹ ਦੇਖੋ ਜਰਮਨ ਸ਼ੈਫਰਡ।
Soon they'll be able to walk together. Yeah, you'll see them.
ਲੈਂਦੇ ਹਾਂ ਕੌਫੀ ਤੇ ਹੁੰਦੇ ਆ ਥੋੜਾ ਹੋਰ ਫਰੈਸ਼।
ਕਿਹੜੀ ਪੀਏਗਾ ਬ్రో?
ਮੈਂ ਤਾਂ ਲਾਟੇ ਲਾਊਂ।
ਲਾਤੇ ਪੀਣੀ ਬਣਾ ਲਓ ਉੱਧਰ।
ਫੁੱਲ ਕਰਨੀ। ਸਹੀ ਰੱਖਿਆ ਨਾ।
ਇੱਦਾਂ ਦਾ ਹੁੰਦਾ, ਪੰਪ ਵਗੈਰਾ ਤੇ ਬਣੇ ਹੁੰਦੇ ਨੇ ਨਾਲ ਇਹ ਰਿਫਰੈਸ਼ ਹੋਣ ਲਈ, ਜਿੱਥੇ ਹਰ ਟਾਈਪ ਦੀ ਚੀਜ਼ ਮਿਲ ਜਾਂਦੀ ਆ। ਤੇ ਉੱਧਰੋਂ ਆਪਣੀ ਕੌਫੀ ਹੋ ਗਈ ਆ ਰੈਡੀ, ਚਾय ਲਾਟੇ ਫੁੱਲ ਕਰੀਮ। ਤੇ ਕੌਫੀ ਲੈ ਲਈ ਆ ਤੇ ਹੁਣ ਚੱਲਦੇ ਆ ਯਾਰਡ ਤੇ, ਜਿੱਥੋਂ ਟਰੱਕ ਚੱਕਣਾ, ਤੇ ਉਹ ਤੋਂ ਬਾਅਦ ਟਰੱਕ ਚੱਕ ਕੇ ਦੇਖਦੇ ਆ ਕਿੱਥੇ ਆ। Let's go. ਤੇ ਉਹ ਖੜਾਤੀ ਆਪਾਂ ਗੱਡੀ, ਤੇ ਇਹ ਹੈ ਟਰੱਕ ਜਿਹਤੇ ਅੱਜ ਆਪਾਂ ਜਾਣਾ। ਲੈਂਥ ਤਾਂ ਕਾਫੀ ਲੰਬੀ ਆ। ਇਹ ਪੂਰੇ ਦਾ ਪੂਰਾ ਯਾਰਡ ਹੈ, ਟਰੱਕਨੀਨਾ ਬਣਿਆ ਹੋਇਆ ਹੈ। ਤੇ ਮੋਸਟਲੀ ਕੀ ਯਾਰ, ਸਾਰੇ ਹੀ ਪੰਜਾਬੀ ਨੇ ਇੱਥੇ। ਤੇ ਆਹ ਆਪਣੇ ਟਰੱਕ ਦੀ ਬਾਡੀ ਮੂਹਰੋਂ। ਤੇ ਆਹ ਖੜੀ ਆਪਣੀ ਪ੍ਰਾਈਡ VW। ਤੇ ਅੰਦਰੋਂ ਦੇਖਦੇ ਆ ਕਿੱਦਾਂ ਦਾ ਇਹ। ਲੋਕ ਆ, ਲੋਕ ਆ, ਲੋਕ ਕਰਨਾ ਪੈਣਾ। ਚੱਲ ਇੱਧਰਲੀ ਸਾਈਡ ਤੋਂ ਦੇਖਦੇ ਆ, ਉਹਨਾਂ ਦਾ ਸੇਮ ਹੀ ਆ। ਯਾਰ ਠੰਡ 'ਚ ਏਸੀ ਸੱਟਿਆ ਹੋਇਆ। ਤੇ ਆਹ ਦੇਖੋ, ਟਰੱਕ ਹੀ ਟਰੱਕ ਖੜੇ ਆ। ਅੱਜ ਕੱਲ੍ਹ ਟਰੱਕਾਂ ਦਾ ਵੀ ਕੰਮ ਕੁਆਇਟ ਚੱਲ ਰਿਹਾ ਇੱਧਰ। ਤੇ ਆਹ ਟ੍ਰੇਲਰ ਵਾਲੇ ਆ ਗਏ, ਤੇ ਬਾਈ ਦਾ ਹੈਗਾ ਲੋਡ ਵਾਲਾ ਜੀ। ਕਾਰ ਵਗੈਰਾ ਦੀ ਡਿਲੀਵਰੀਆਂ ਮਿਲਦੀਆਂ ਨੇ। ਵੈਸੇ ਕੰਮ ਤਾਂ ਜੋਬ ਮੈਂ ਵੀ ਹੁਣ ਇਹੀ ਕਰਦਾ, ਮੇਰੀ ਵੀ ਜੋਬ ਯਾਰਡ ਵਿੱਚ ਹੁੰਦੀ ਆ। ਮੇਨਲੀ ਮੇਰਾ ਕੰਮ ਹੁੰਦਾ ਟਰੱਕ ਵਾਸ਼ਿੰਗ ਦਾ, ਉਹ ਵੀ ਤੁਹਾਨੂੰ ਦਿਖਾਊਂਗਾ ਕਿਸੇ ਦਿਨ। ਐਦਾਂ ਹੀ ਯਾਰਡਾਂ 'ਚ ਜਾ ਜਾ ਕੇ, ਜਿੱਦਾਂ ਖੜੇ ਆ ਟਰੱਕ ਵਗੈਰਾ ਉੱਧਰ ਤੁਸੀਂ ਦੇਖ ਰਹੇ ਹੋ ਸਾਰੇ ਆ ਬਣੇ ਹੋਏ ਆ, ਤੇ ਇਹਨਾਂ ਲਾਗੇ ਹੀ ਲਾ ਕੇ ਆਪਣਾ ਪਿੱਕਾ ਤੇ ਤਾੜ ਤਾੜ ਕੰਮ ਸਟਾਰਟ ਹੋ ਜਾਂਦਾ। ਤੇ ਅੱਜ ਮੌਸਮ ਬੜਾ ਘੈਂਟ ਹੋ ਰਿਹਾ, ਤੇ I hope ਤੁਸੀਂ ਵੀ ਸਾਰੇ ਇੰਜੋਏ ਕਰੋਗੇ ਅੱਜ ਦਾ ਵਲੋਗ ਤੇ ਦੇਖੋਗੇ। ਪਹਿਲਾਂ ਹੁਣ ਅਸੀਂ ਜਾਵਾਂਗੇ ਟੋਇਟਾ ਵੈਰੀਬੀ, ਉੱਥੋਂ ਗੱਡੀਆਂ ਪਿਕ ਕਰਕੇ ਫਿਰ ਮੇਬੀ ਮੈਲਟਨ ਸਾਈਡ ਲੋਡ ਤਾਰ ਕੇ ਆਉਣਾ ਪਊਗਾ ਤੇ ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਦਾ ਲੋਡ ਮਿਲੂਗਾ। ਬਾਕੀ ਐਕਸਾਈਟਮੈਂਟ ਮੈਨੂੰ ਤਾਂ ਹੋ ਰਹੀ ਹੈ ਕਿਉਂਕਿ ਫਸਟ ਟਾਈਮ ਮੈਂ ਕਿਸੇ ਨਾਲ ਜਾਊਂਗਾ ਗੇੜੇ 'ਤੇ। ਵੈਸੇ ਮੈਨੂੰ ਐਕਸਪੀਰੀਅੰਸ ਹੈ। ਉਹ ਦੇਖ ਰਹੇ ਹੋ ਨਾ ਜਿਹੜੇ ਤੁਸੀਂ ਮਿੰਨੀ ਟਰੱਕ ਉੱਧਰ, ਜੋ ਕੋਲਸ ਵਗੈਰਾ ਵਿੱਚ ਯੂਜ਼ ਹੁੰਦਾ, ਉਹ ਤਾਂ ਮੈਂ ਚਲਾਇਆ ਕਾਫੀ ਵਾਰ ਤੇ ਉਹਦਾ ਐਕਸਪੀਰੀਅੰਸ ਵੀ ਹੈਗਾ ਮੈਨੂੰ। ਬਟ ਜੋ ਇਹ ਹੈ HR truck, ਇਸ 'ਚ ਫਸਟ ਟਾਈਮ ਟਰੈਵਲ ਕਰੂੰਗਾ ਕਿਸੇ ਨਾਲ। ਬਾਕੀ ਐਕਸਪੀਰੀਅੰਸ ਇਹਦਾ ਵੀ ਹੈ, ਚਲਾਇਆ ਇਹ ਵੀ ਹੋਇਆ ਮੈਂ, ਬਟ ਇੰਨਾ ਨਹੀਂ ਜਿੰਨਾ ਉਹ 'ਚ ਸਫਾਈ ਆ। ਤੇ ਆ ਗਏ ਆਪਣੇ ਸਾਰੇ ਵੱਡੇ ਟਰੱਕ HR double trailer ਨਾਲ, ਤੇ ਇਹਨਾਂ 'ਚ ਸੈਮੀ ਵੀ ਕਾਫੀ ਆ, ਵੀ ਡਬਲ ਜਿੱਦਾਂ ਇਹ ਮੈਨੂੰ ਲੱਗਦਾ ਵੀ ਡਬਲ ਆ ਤੇ ਮਰਸੀਡੀਜ਼। ਹੁਣ ਚੱਲਦੇ ਆ, ਦੇਖਦੇ ਆ। ਟਰੱਕ ਕੋਲਡ ਸਟਾਰਟ ਤੇ ਲਾਇਆ ਹੋਇਆ ਹੈ, ਕੋਲਡ ਸਟਾਰਟ ਤੋਂ ਸਟਾਰਟ ਹੋ ਕੇ ਕਰਦੇ ਆ ਆਪਣੀ ਜਰਨੀ ਕੰਟੀਨਿਊ। ਜਿੱਥੇ ਜਾਣਾ ਉੱਥੇ ਦਿਖਾਊਂਗਾ ਤੁਹਾਨੂੰ ਕਿਵੇਂ ਮਤਲਬ ਗੱਡੀਆਂ ਵਗੈਰਾ ਚੜਾਉਂਦੇ ਨੇ ਤੇ ਕੀ ਸੀਨ ਹੁੰਦਾ, ਕਿੰਨੀਆਂ ਗੱਡੀਆਂ ਆਉਂਦੀਆਂ ਹੋਣਗੀਆਂ ਤੁਹਾਡੇ ਹਿਸਾਬ ਨਾਲ ਇੰਨੀ ਸਪੇਸ 'ਚ। ਭੈਣ ਚੋ ਲੈਂਥ ਹੀ ਨਹੀਂ ਖਤਮ ਹੋਣ ਚ ਆ ਰਹੀ ਇਹਦੀ, ਕਿੱਡਾ ਕੁ ਲੰਬਾ ਆ। ਤੇ ਆਹ ਦੇਖੋ, ਆਹ ਪਾ ਲਈ ਆਪਾਂ ਵੀ ਜੈਕਟ ਸੇਫਟੀ ਵਾਲੀ, ਤੇ ਇੱਥੇ ਮੰਡੇਟਰੀ ਆ, ਇਹ ਤੋਂ ਬਿਨਾਂ ਆਪਾਂ ਟਰੱਕ ਵਗੈਰਾ ਚਲਾ ਨਹੀਂ ਸਕਦੇ ਇੱਥੇ, ਈਵਨ ਕਿ ਨਾਲ ਬੈਠ ਵੀ ਨਹੀਂ ਸਕਦੇ ਜਿਹੜਾ ਚਲਾਉਂਦਾ, ਉਹਦੇ ਲਈ ਵੀ ਆਪਾਂ ਨੂੰ ਇਹ ਪਾਉਣੀ ਪਊਗੀ, ਤਾਂ ਹੀ ਮੈਂ ਇਹ ਪਾਈ ਆ। ਤੇ ਉੱਦਾਂ ਵੀ ਜੇ ਆਪਾਂ ਕੰਸਟਰਕਸ਼ਨ ਵਗੈਰਾ ਦਾ, ਕਾਰਪੈਂਟਰੀ ਵਗੈਰਾ ਦਾ ਕੋਈ ਵੀ ਕੰਮ ਕਰਦੇ ਆ ਤੇ ਇਹ ਚੀਜ਼ ਤਾਂ ਮੰਡੇਟਰੀ ਆ। ਤੇ ਹੁਣ ਨਿਕਲਦੇ ਹਾਂ ਆਪਾਂ, ਹੋ ਗਿਆ ਮੈਨੂੰ ਲੱਗਦਾ ਕੰਮ ਖਤਰੇ ਦਾ। ਉੱਧਰੋਂ ਕਰਤਾ ਅਨਲੌਕ। ਓਕੇ। ਤੇ ਲੋ ਵੀ ਮਿੱਤਰੋ, ਆ ਇੰਨਾ ਕੁ ਸਪੇਸ ਹੈ HR 'ਚ, ਚੈੱਕ ਕਰੋ। ਆ ਇੱਧਰ ਅੰਬਰੇਲਾ ਵਗੈਰਾ ਰੱਖਿਆ ਹੋਇਆ ਐਮਰਜੈਂਸੀ ਲਈ, ਤੇ ਆਪਣਾ ਸਮਾਨ ਸਮੂਨ ਰੱਖਣ ਨੂੰ। ਮੈਨੂਅਲ ਹੈ ਇਹ। ਦੇਖਦੇ ਹਾਂ ਕਿੰਨੇ ਸਪੀਡ ਗੇਅਰ ਆ। 6 ਸਪੀਡ ਮੈਨੂਅਲ ਟਰਾਂਸਮਿਸ਼ਨ ਆ।
ਤੇ ਦੇਖੋ ਬੈਕ ਤੋਂ ਕਿੱਡਾ ਲੈਂਥੀ ਆ। ਤੇ ਚੱਲੇ, ਮਾਰਨਿੰਗ ਦਾ ਟਾਈਮ ਹੈ, ਆਪਣੇ ਸਾਰੇ ਪੰਜਾਬੀ ਭਰਾ ਚੱਲੇ ਟਰੱਕ ਲੈ ਲੈ ਕੇ ਆਪਣੇ ਲੋਡਾਂ ਤੇ। ਪਤਾ ਨਹੀਂ ਏਸੀ ਕਿਉਂ ਸਟਾਰਟ ਕਰਿਆ ਹੋਇਆ ਯਾਰ, ਮੌਸਮ ਤਾਂ ਉੱਦਾਂ ਵੀ ਸਹੀ ਆ। ਬਾਕੀ ਲੈਗ ਸਪੇਸ ਵਗੈਰਾ ਤਾਂ ਠੀਕ ਹੀ ਆ, ਮਤਲਬ ਟਰੱਕ ਦੇ ਅਕੋਰਡਿੰਗ ਸਹੀ ਹੋਊਗਾ, ਠੀਕ ਆ, ਫਿਰ ਵੀ ਕੰਫਰਟੇਬਲ ਆ। ਤੇ ਬਾਕੀ ਇਹ 'ਚ ਯਾਰ ਸਪੀਕਰ ਵਗੈਰਾ ਤਾਂ I think ਚੱਲ ਨਹੀਂ ਰਿਹਾ। ਸੋ ਵੈਸੇ ਹੀ ਵਧੀਆ, ਕਾਪੀਰਾਈਟ ਹੀ ਆਉਂਦਾ ਜੇ ਚੱਲਦਾ ਵੀ। ਤੇ ਹੁਣ ਫਟਾਫਟ ਚੱਲਾਂਗੇ, ਚੱਕਾਂਗੇ ਟੋਇਟਾ ਦੀ ਗੱਡੀਆਂ। ਤੇ ਪਹੁੰਚ ਗਏ ਸੀ ਪਹਿਲੀ ਜਗ੍ਹਾ ਜਿੱਥੋਂ ਆਪਾਂ ਫਸਟ ਲੋਡ ਚੱਕਣਾ, ਟੋਇਟਾ ਵੈਰੀਬੀ। ਇਹ ਸੁਜ਼ੂਕੀ ਦਾ ਲੋਗੋ ਪਤਾ ਨਹੀਂ ਕਿਉਂ ਦੇ ਰੱਖਿਆ। ਆ ਇੱਧਰ ਸਰਵਿਸ ਰੋਡ ਜੀ ਦਿੱਤੀ ਹੋਈ ਆ ਨਾਲ, ਮੇਬੀ ਲਿੰਕਸ ਰੋਡ ਆ ਇਹ, ਟਾਰਨੇਟਰ ਗ੍ਰੀਨਾਂ ਵਾਲੀ। ਇਹ ਹੋ ਰਹੀ ਆ ਇੱਧਰ ਤਿਆਰੀ ਗੱਡੀਆਂ ਚੜਾਉਣ ਦੀ। ਦੇਖੋ, ਦਿਖ ਰਹੀ ਆ ਜਿਮਨੀ। ਇਹ ਵੀ ਯਾਰ ਇੱਥੇ ਕਾਫੀ ਮਹਿੰਗੀ ਹੈ, $35,000 ਸਮਥਿੰਗ ਆ। ਤੇ ਵਿਊ ਦੇਖੋ ਕਿੰਨਾ ਘੈਂਟ ਆ ਰਿਹਾ ਉਸ ਸਾਈਡ ਤੋਂ। ਤੇ ਇਧਰੋਂ I think ਉਹ ਡਾਊਨ ਜਾ ਰਿਹਾ ਥੋੜਾ ਗੱਡੀਆਂ ਚੜਾਉਣ ਲਈ। ਯਾਰ ਹਵਾ ਹੀ ਕਿੰਨੀ ਪਿੱਛੇ ਚੱਲਦੀ ਆ। I think 6 ਗੱਡੀਆਂ ਲੋਡ ਕਰਨੀਆਂ ਨੇਗੀਆਂ, ਟੋਇਟਾ ਦੀਆਂ ਹੀ ਨੇ ਸਾਰੀਆਂ। ਦੇਖਦੇ ਹਾਂ ਕਿਹੜੇ ਕਿਹੜੇ ਮਾਡਲ ਦੀਆਂ ਗੱਡੀਆਂ ਨੇਗੀਆਂ। ਵੈਸੇ ਤਾਂ ਇਹ ਦੱਸਦੇ ਨੇ ਬਾਈ ਕਿ ਮਤਲਬ ਘੈਂਟ ਘੈਂਟ ਗੱਡੀਆਂ ਹੁੰਦੀਆਂ ਨੇ ਕਈ ਵਾਰ ਕਾਫੀ, ਜਿੱਦਾਂ LC ਵਗੈਰਾ ਜਾਂ ਪੋਰਸ਼ ਵਗੈਰਾ। ਆਹ ਦੇਖਦੇ ਹਾਂ ਕਿਹੜੀ ਕਿਹੜੀ ਗੱਡੀ ਦਾ ਲੋਡ ਆ। ਇੱਕ ਤਾਂ ਹਵਾ ਬੜੀ ਚੱਲ ਰਹੀ ਆ, ਉੱਤੋਂ ਟ੍ਰੈਫਿਕ।
ਆਵਾਜ਼ ਕਨਫਰਮ ਨਹੀਂ ਆ ਮੈਨੂੰ ਕਿ ਤੁਹਾਨੂੰ ਆਵਾਜ਼ ਕਲੀਅਰ ਆ ਰਹੀ ਹੋਊਗੀ ਜਾਂ ਨਾ। ਆਪਣੇ ਵੱਲੋਂ ਪੂਰੀ ਟਰਾਈ ਕਰ ਰਿਹਾ ਮੈਂ ਕਿ ਤੁਹਾਨੂੰ ਆਵਾਜ਼ ਸਾਫ਼ ਸੁਣੇ। ਥੋੜਾ ਉੱਚੀ ਵੀ ਬੋਲ ਰਿਹਾ ਮੈਂ। ਬਾਕੀ ਦੇਖਦੇ ਹਾਂ, ਇੱਧਰ ਸਾਰੇ ਆ ਗਏ। ਸ਼ੋਰੂਮ ਵਗੈਰਾ ਜਿੱਦਾਂ ਹੋ ਰਿਹਾ JB hi-fi ਦਾ, ਜਿੱਥੋਂ ਫੋਨ ਲਿਆ ਸੀ ਆਪਾਂ। ਤੇ ਸਾਰੀ ਲਾਈਨ 'ਚ ਇਹੀ ਕੁਛ ਆ। ਅੱਗੇ ਜਾ ਕੇ ਵੈਰਵੀ ਪਲਾਜ਼ਾ ਮੇਨ। ਤੇ ਹੁਣ ਦੇਖਦੇ ਹਾਂ ਅੰਦਰ ਜਾ ਕੇ। ਹੁਣ ਵਾਰੀ ਆ ਗਈ ਗੱਡੀਆਂ ਚੜਾਉਣ ਦੀ। ਆ ਖੜੀ ਆਪਣੇ ਦੇਸੀਆਂ ਦੀ ਸਭ ਤੋਂ ਫੇਵਰੇਟ ਕਾਰ ਕੈਮਰੀ ਟੋਇਟਾ। ਸਾਲੀ ਇਹ ਗੱਡੀ ਇੰਨੀ ਕੁ ਬਦਨਾਮ ਕਰ ਰੱਖੀ ਆ, ਮਤਲਬ ਲੈਣ ਨੂੰ ਵੀ ਜੀ ਨਹੀਂ ਕਰਦਾ। ਵੈਸੇ ਗੱਡੀ ਘੈਂਟ ਆ, ਬਟ ਮਨ ਉਤਾਰ ਰੱਖਿਆ ਕੈਮਰੀ ਕੈਮਰੀ। ਆਹ ਦੇਖੋ ਮਿਤਸੂਬਿਸ਼ੀ ਆਊਟਲੈਂਡਰ, ਇਹ ਗੱਡੀ ਵੀ ਲਾਜਵਾਬ ਹੈ। ਟੋਇਟਾ ਹਾਈਬ੍ਰਿਡ ਕਲਗਰ, ਇਹ ਤੁਹਾਡੀ ਬਲੈਨੋ ਇੰਡੀਆ ਵਾਲੀ। ਤੇ ਹੁਣ ਦੇਖਦੇ ਹਾਂ, ਅੰਦਰ ਜਾਂਦੇ ਹਾਂ, ਕਿਹੜੀ ਕਿਹੜੀ ਗੱਡੀ ਚਾੜਨੀ ਆ, ਫਿਰ ਗੱਲ ਕਰਦੇ ਹਾਂ ਜਾ ਕੇ। ਤੇ ਆਹ ਕਾਰ ਦੀ ਕੀਜ਼ ਵਗੈਰਾ ਸੀ, ਟੋਟਲ 6 ਕੀਜ਼ ਸੀ, ਜਿਹ 'ਚੋਂ ਤਿੰਨ ਲੱਭ ਲਈਆਂ ਤੇ ਬਾਕੀ ਲੱਭ ਰਿਹਾ।
ਤਿੰਨ ਗੱਡੀਆਂ ਰਹਿ ਗਈਆਂ, ਉਹ ਲੱਭ ਲੈ, ਇੱਕ ਵਾਰੀ ਦੇਖ ਲਈ ਆਪਾਂ ਕਿੱਥੇ ਖੜੀ।
ਆ ਰਹੀ, ਮਿਲ ਗਈ।
ਮੇਰੇ ਲਈ ਆ।
ਹਾਂ, ਸ਼ਾਇਦ ਤੁਹਾਡੇ ਵਾਲੀ ਆ।
2841। ਮੇਰੇ ਕੋਲ ਆ।
841।
2841।
ਚੱਲੀ ਤਾਂ ਸੀ, ਤੁਹਾਡੇ ਵਾਲੀ ਹੋਊਗੀ ਮੈਂ ਵੀ। ਹਾਂ, ਆ ਗਈ, ਆ ਗਈ। ਲਕਸ ਲਕਸ ਹੈਗੀਆਂ ਸਾਰੀ ਹੀ ਲਕਸ ਹੀ ਨੇ। ਲੱਭ ਰਿਹਾ ਹੁਣ ਤਾਂ ਦੋ ਕੀ ਰਹਿ ਗਈਆਂ ਸ਼ਾਇਦ। ਆਹ ਦੇਖੋ ਲੈਂਡ ਕਰੂਜ਼ਰ, ਕਿੰਨਾ ਪੁਰਾਣਾ ਮਾਡਲ ਹੈ।
ਇੱਕ ਲੱਭੀ ਨਹੀਂ। ਪਤਾ ਲੱਭ ਰਿਹਾ ਓਏ।
ਹਾਂ ਹਾਂ। ਤੇ ਇਹ ਸਾਰਾ ਟੋਇਟਾ ਦਾ ਹੀ ਯਾਰਡ ਹੈ। ਸਭ ਤੋਂ ਜ਼ਿਆਦਾ ਹੀਲਕਸ ਖੜੀਆਂ ਨੇ ਇੱਥੇ। ਆਹ ਫੋਰਚੂਨਰ, ਕਿੰਨੀ ਗੰਦੀ ਸ਼ੇਪ ਲੱਗਦੀ ਹੈ ਨਾ ਫੋਰਚੂਨਰ ਦੀ ਇੰਡੀਆ ਦੇ ਕੰਪੈਰੀਟਿਵ।
ਆਹ ਦੇਖੋ, ਲੈਂਡ ਕਰੂਜ਼ਰ ਜੰਗਲ ਸਫਾਰੀ ਲਈ ਯੂਜ਼ ਹੁੰਦੀ ਹੈ ਜੋ ਸਾਊਥ ਅਫਰੀਕਾ 'ਚ ਮੋਸਟਲੀ। ਤੇ ਚਾਰ ਪੰਜ ਤਾਂ ਲੱਭ ਗਈਆਂ, ਮੈਨੂੰ ਲੱਗਦਾ ਇੱਕ ਦੋ ਰਹਿ ਗਈਆਂ, ਉਹ ਵੀ ਲੱਭ ਰਹੇ ਨੇ। ਉੱਥੋਂ ਜਾ ਕੇ ਮਤਲਬ ਕੀ ਵਗੈਰਾ ਫੜਾ ਦਿੰਦੇ ਨੇ ਉਹ ਤੁਹਾਨੂੰ ਕਿ ਆਪੇ ਲੱਭੋ ਤੇ ਲੋਡ ਕਰੋ ਤੇ ਨਿਕਲੋ ਬਸ। ਇੱਧਰ ਲੱਗ ਗਈ ਨਾਲ ਰੇਲਵੇ ਟਰੈਕ ਆ, ਸਿਟੀ ਸਾਈਡ ਨੂੰ ਜਾਂਦੀ ਆ, ਡਬਲ ਲਾਈਨ ਆ, ਮੈਟਰੋ ਤੇ ਬੀ ਲਾਈਨ ਆ ਜਿਹੜੀ ਆਪਣੀ। ਤੇ ਆਹ ਦੇਖੋ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਜਾਣੀ ਆ, ਜ਼ੂਮ ਕਰੂੰਗਾ, ਸਾਰੀ ਗੱਡੀਆਂ ਹੀ ਗੱਡੀਆਂ ਦਿਖ ਰਹੀਆਂ। ਤੇ ਮੈਂ ਹੋ ਤਾਂ ਗਈਆਂ, ਹੁਣ ਇਹ ਚੜਾਉਣੀਆਂ ਵੀ ਪੈਣੀਆਂ ਲੱਭਣ ਦੇ ਨਾਲ ਨਾਲ। ਆਹ ਮਾਡਲ ਦੇਖੋ ਕਿੰਨਾ ਘੈਂਟ ਲੱਗ ਰਿਹਾ। ਇੱਕ ਤਾਂ ਸਾਲੇ ਆਹ ਗਰਿੱਲਾਂ ਹੀ ਲਵਾ ਕੇ ਜਲੂਸ ਕੱਢ ਦਿੰਦੇ ਆ। ਇੱਕ ਰਹਿ ਗਈ। ਉੱਪਰ ਕ੍ਰੋਸਿੰਗ। ਜਿਹੜੀ ਜਿਹੜੀ ਗੱਡੀਆਂ 'ਚ ਲਾਈਟ ਬਲਿੰਕ ਹੋ ਰਹੀ ਆ, ਉਹ ਲੱਭੀ ਹੋਈ ਆਪਾਂ ਨੇ ਤੇ ਉਹ ਗੱਡੀ ਚੜਾਉਣੀ ਆ। ਕੰਮ ਦੇਖਣ 'ਚ ਤਾਂ ਨਜ਼ਾਰੇਦਾਰ ਲੱਗ ਰਿਹਾ, ਬਾਕੀ ਜਿਹੜਾ ਜਿੱਦਾਂ ਕੰਮ ਹੁੰਦਾ ਉਹਨੂੰ ਹੀ ਪਤਾ ਹੁੰਦਾ। ਆਹ ਵੇਖੋ, ਬਸ ਥੋੜ੍ਹੇ ਟਾਈਮ ਦਾ ਸਬਰ ਹੈ। ਜਿੱਦਾਂ ਮੇਰਾ ਲਾਇਸੈਂਸ ਬਣ ਗਿਆ ਜਿੱਦੇ, ਉਦੋਂ ਬਾਅਦ ਤੁਹਾਨੂੰ ਟਰੱਕਾਂ ਦੀ ਵਲੋਗ ਦਿਖਾਇਆ ਕਰੂੰਗਾ ਸਾਰੀ। ਮਿਲ ਗਿਆ।
ਬਸ ਤਿੰਨ ਕਿਹੜੀਆਂ ਚੱਕਣੀਆਂ ਨੇ?
ਚਾਬੀਆਂ ਹੀ ਚਾਬੀਆਂ ਹੋ ਗਈਆਂ।
ਇੱਕ ਗੱਡੀ ਚੱਕ ਲਈ।
ਆਹ।
ਲੱਗੂਗੀ ਤੁਹਾਨੂੰ ਇਹ ਦੇਖਣ 'ਚ ਮਤਲਬ ਜਿੱਦਾਂ ਆਪਣਾ ਇੰਡੀਆ 'ਚ ਫੋਰਚੂਨਰ ਨਹੀਂ ਹੋਇਆ ਕਰਦੀ ਸੀ 2014 ਜਾਂ 2015 ਮਾਡਲ, ਉੱਦਾਂ ਦੀ। ਬਟ ਸਾਲਾ ਜੇ ਇੰਟੀਰੀਅਰ ਦੇਖੋ ਅੰਦਰ ਤੁਸੀਂ ਤਾਂ 2023 2024 ਫੋਰਚੂਨਰ ਵਾਲਾ। ਤੇ ਲੈ ਕੇ ਹੁਣ ਬਾਬੇ ਦਾ ਨਾਮ ਪਾਉਂਦੇ ਹਾਂ ਚਾਲੇ ਟਰੱਕ ਵੱਲ ਨੂੰ। ਜੈ ਬਜਰੰਗ ਬਲੀ। ਇੱਕ ਵਾਰ ਗੱਡੀ ਕੱਢ ਕੇ ਡਰਾਈਵੇ ਤੇ ਫਿਰ ਬਣਾਉਣਾ। ਯਾਰ ਕਿੰਨੀ ਸਮੂਥ ਚੱਲ ਰਹੀ ਹੈ ਇਹ, ਮੱਖਣ ਵਰਗਾ ਸਟੀਅਰਿੰਗ ਆ, ਚਲਾ ਕੇ ਸਵਾਦ ਆ ਰਿਹਾ। ਬਿਲਕੁਲ ਚਮਚਮਾਂਦੀ ਪਈ ਆ ਨਵੀਂ, ਦੇਖੋ। ਹੁਣ ਦੇਖ ਕੇ ਲੱਗ ਰਿਹਾ ਕਿ ਟਰੱਕਾਂ ਦਾ ਵੀ ਕੰਮ ਹੈਗਾ ਤਾਂ ਘੈਂਟ ਆ। ਬਾਕੀ ਦੇਖਦੇ ਹਾਂ, ਹਾਲੇ ਤਾਂ ਸਟਾਰਟਿੰਗ ਹੋਈ ਆ, ਹਾਲੇ ਤਾਂ ਦੋ ਹੀ ਲੋਡ ਕਰੀਆਂ ਨੇ। ਦੇਖਦੇ ਹਾਂ ਕਿੰਨੀ ਕੁ ਟਫ ਹੁੰਦੀ ਆ ਲੋਡ ਵਗੈਰਾ ਕਰਨੀ ਤੇ ਕੀ ਸੀਨ ਹੁੰਦਾ ਇਹਦਾ। ਤੇ ਪਹੁੰਚ ਗਏ ਆਪਾਂ ਆਪਣੀ ਸਰਵਿਸ ਰੋਡ ਤੇ ਜਿੱਥੇ ਟਰੱਕ ਪਾਰਕ ਕਰਿਆ ਹੋਇਆ। ਉੱਪਰ ਤਾਂ ਨਹੀਂ ਚੜਾਊਂਗਾ ਮੈਂ, ਉਹ ਤਾਂ ਬਾਈ ਆਪ ਹੀ ਚੜਾਊਗਾ, ਕਿਉਂਕਿ ਅੱਜ ਆਪਾਂ ਇੰਨੇ ਐਕਸਪੀਰੀਅੰਸਡ ਵੀ ਨਹੀਂ ਹੈਗੇ। ਗੱਡੀ ਪਾਰਕ ਕਰ ਦਿੰਦਾ ਮੈਂ ਉੱਥੇ ਜਾ ਕੇ। ਤੇ ਆਹ ਦੇਖੋ ਅੱਜ ਕਿੰਨੇ ਅਮੀਰ ਹੋ ਗਏ ਆਪਾਂ, ਕਿੰਨੀ ਸਾਰੀ ਟੋਇਟਾ ਦੀ ਗੱਡੀਆਂ ਨੇ ਆਪਣੇ ਲਵੇ। ਤੇ ਉਹ ਦੋ ਤਾਂ ਹੋ ਗਈਆਂ ਆਲਰੇਡੀ ਲੋਡ। ਯਾਰ 6 ਕਿਹੜੇ ਹਿਸਾਬ ਨਾਲ ਆਉਣਗੀਆਂ ਇੱਥੇ? ਇਹ ਤਾਂ ਦੋ 'ਚ ਹੀ ਸਪੇਸ ਫੁੱਲ ਹੋ ਗਈ ਆ। ਦੇਖਦੇ ਹਾਂ ਹੁਣ ਦੁਬਾਰਾ ਫੇਰ ਵਾਪਿਸ ਜਾਵਾਂਗੇ ਵਾਕ ਕਰਕੇ, ਤੇ ਜਿਹੜੀ ਜਿਹੜੀ ਲੱਭੀਆਂ ਸੀ ਆਪਾਂ ਨੇ ਹੁਣ ਉਹ ਲੈ ਕੇ ਆਉਣੀ ਆ। ਜਿਵੇਂ ਵੀ ਆ, ਮੈਨੂੰ ਲੱਗ ਰਿਹਾ ਅੱਜ ਦਾ ਦਿਨ ਇੰਟਰਸਟਿੰਗ ਹੋਊਗਾ, ਬਾਕੀ ਦੇਖਦੇ ਹਾਂ। ਤੇ ਆਪਣੀ ਤੀਸਰੀ ਗੱਡੀ ਵੀ ਆ ਗਈ ਆ, ਤਿੰਨ ਹੀ ਆਉਣਗੀਆਂ, ਦੋ ਗੇੜੇ ਲੱਗਣਗੇ।
ਉਹਨਾਂ 'ਚ ਯਾਰ ਦੋ ਤਿੰਨ ਗੱਡੀਆਂ ਦਾ ਜੰਪ ਸਟਾਰਟ ਕਰਨ ਵਾਲੀਆਂ ਨੇ। ਇਹਨਾਂ ਤੋਂ ਪੁੱਛਿਆ ਸੀਗਾ, ਇਹ ਕਹਿੰਦੇ 6-7 ਮਹੀਨੇ ਤੋਂ ਇੱਦਾਂ ਹੀ ਬੰਦ ਖੜੀਆਂ ਨੇ ਗੱਡੀਆਂ ਇੱਥੇ ਹੀ ਯਾਰਡ 'ਚ। ਤੇ ਹੁਣ ਕਰਦੇ ਆ ਇਹਨਾਂ ਨੂੰ ਸੈੱਟ, ਲੋਕ ਵਗੈਰਾ ਲੱਗਣਗੇ ਇਹਨਾਂ ਦੇ, ਆਹ ਦੇਖ ਰਹੇ ਹੋ ਜਿਹੜੇ ਤੁਸੀਂ ਲੋਕ। ਤੇ ਉਸ ਤੋਂ ਬਾਅਦ ਸਟਾਰਟ ਕਰਕੇ ਫਿਰ ਚੱਲਦੇ ਆ, ਪਾਉਂਦੇ ਆ ਚੱਲਦੇ ਫਿਰ ਮੈਂਟਲ ਨੂੰ। ਹਿਲਕਸ ਹਿਲਕਸ ਹਿਲਕਸ। ਹੁਣ ਥੋੜ੍ਹਾ ਵੈਦਰ ਕਲੀਅਰ ਹੋਣ ਲੱਗਿਆ, ਪਹਿਲਾਂ ਕਲਾਊਡੀ ਜਿਹਾ ਸੀਗਾ ਮਾਰਨਿੰਗ ਵਿੱਚ, ਹੁਣ ਸੈੱਟ ਜਿਹਾ ਹੋਣ ਲੱਗਿਆ। ਤੇ ਚਾਬੀ ਇੱਕ ਮਿੰਟ, I think ਥੋੜ੍ਹੀ ਹੋਰ ਅੱਗੇ ਆਊਗੀ। ਇਹ ਹੈ ਹਾਲੇ ਤਾਂ ਸਟਾਰਟਿੰਗ ਹੋਈ ਹੈ ਡੇ ਦੀ, ਫਸਟ ਲੋਡ ਹੈ ਤੁਹਾਡੇ ਸਾਹਮਣੇ ਆ, ਤੁਸੀਂ ਵੀ ਦੇਖਿਆ। ਹੁਣ ਆਪਣੇ ਹਿਸਾਬ ਨਾਲ ਦੇਖ ਲਓ ਕਿ ਈਜ਼ੀ ਹੈ ਕੰਮ ਕਿ ਟਫ ਆ। ਬਾਕੀ ਮੈਨੂੰ ਤਾਂ ਨਜ਼ਾਰੇਦਾਰ ਲੱਗਿਆ, ਥੋੜ੍ਹਾ ਬਹੁਤ ਹੁੰਦਾ ਇੰਨਾ ਕੁ ਤਾਂ ਯਾਰ ਟਫ ਤਾਂ ਥੋੜ੍ਹਾ ਬਹੁਤ ਤਾਂ ਹਰ ਕੋਈ ਕੰਮ ਹੀ ਹੁੰਦਾ, ਜਿਹੜਾ ਮਰਜ਼ੀ ਕੰਮ ਫੜ ਲਓ। ਹੁਣ ਤਾਂ ਹਵਾ ਵੀ ਸ਼ਾਂਤ ਹੋ ਗਈ ਆ ਪਹਿਲਾਂ ਨਾਲੋਂ। ਲੋਕ ਲੂਕ ਪਤਾ ਨਹੀਂ ਲੱਗੇ ਆ ਤਾਂ ਆਹ ਲੱਗਿਆ ਲੋਕ, ਇੱਕ ਦਾ ਤਾਂ ਹੋ ਗਿਆ। ਇਹ ਪੈ ਗਈ ਹੁੱਕ, ਤੇ ਹੁਣ ਇਹਨੂੰ ਹੋ ਜੂ ਟਾਈਟ। ਇੱਦਾਂ ਹੁੰਦੀ ਆ ਪਹਿਲਾਂ ਹੁੱਕ, ਇੱਕ ਇੱਧਰ ਹੁੱਕ ਪੈਂਦੀ ਆ, ਡਬਲ ਹੁੱਕ ਪੈਂਦੀ ਆ ਇੱਧਰ, ਤੇ ਟਾਇਰ ਪੂਰਾ ਸਟਕ ਹੋ ਜਾਂਦਾ ਉੱਥੇ ਹੀ। ਕਾਫੀ ਹਾਰਡ ਆ।
ਤੇ ਟਰੱਕ ਆਪਣਾ ਉਦੋਂ ਦਾ ਆਨ ਹੀ ਖੜਿਆ, ਅੱਧਾ ਘੰਟਾ ਹੋ ਗਿਆ ਐਂਡ ਹੋ ਗਿਆ ਇਧਰੋਂ all set. Now we are ready to go. ਹੋ ਗਏ ਟਾਇਰ ਟੂਰ ਲੋਕ ਇਹਦੇ ਚ ਚੜਾਤਾ ਆ।
ਗੱਡੀਆਂ ਆਪਣੀਆਂ, ਗੱਡੀਆਂ ਮੈਂ ਕਿਹਾ ਛੇ ਹੀ ਚੱਕ ਲਈਆਂ ਆਪਣੀਆਂ ਸਾਰੀਆਂ ਦੀ ਸਾਰੀਆਂ। ਹਾਂ, ਚਾਬੀਆਂ ਸਾਰੀਆਂ ਫੜ ਲਈ ਤੇ ਉੱਥੇ ਨਾ ਸਾਰੀਆਂ ਲੱਭੇ ਹੀ ਬਾਬੇ, ਠੀਕ ਆ? ਤੇ ਮੇਰਾ ਭਾਈ ਯਾਰ, ਇੱਕ ਕੰਮ ਹੋਰ ਕਰ ਲਈ, ਉਹਨਾਂ ਨੂੰ ਸਟਾਰਟ ਕਰਕੇ ਜ਼ਰੂਰ ਦੇਖ ਲਈ। ਜੇ ਤਾਂ ਨਹੀਂ ਹੁੰਦੀ।